ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਆਪਾਂ ਨੇ ਕਿੱਲੇ ਮਾ ਇੱਕ ਮਾ ਬਈ ਉੱਪਰ ਤੇ ਨਾ ਪੜੋਸੀਆਂ ਨੇ ਗੰਨੇ ਵਾਲੇ ਖੇਤ ਤੇ ਉਹ ਉਹਨਾਂ ਦੇ ਸੁਹਾਗਾ ਸਪੀਟ ਮਾ ਮਾਰਤਿਆ, ਬਾਕੀ ਸਾਰਾ ਕਬਾੜ ਸਾਡੇ ਖੇਤ ਮਾ ਕੱਢਤਿਆ, ਗੰਨੇ ਦੀ ਜੜਾਂ ਜੁੜਾਂ ਜੀਆਂ ਢੇਰ ਲੱਗਿਆ ਪਿਆ ਤਾ ਬਈ। ਫਿਰ ਕੱਲ੍ਹ ਕੱਦੂ ਕਰੀ ਜਦ ਮਾ ਰੂਟਾਵੇਟਰ ਗੱਲ ਚੱਲ ਹੋ ਕੇ ਮਿਕਸ ਜਾਂ ਮਾ ਕੁਛ ਉੱਪਰ ਨਿਕਲ ਆਊਗਾ, ਮਾੜਾ ਮੋਟਾ ਰਹੂਗਾ ਜਿਹੜਾ ਥੱਲੇ ਰਹਿ ਜਾਊਗਾ। ਬਾਕੀ ਮਹਾ ਇੱਕ ਸਾਈਡ ਮਾ ਗੰਨੇ ਕਿੰਨੀ ਇੱਧਰ ਗੰਨਾ ਹੈ ਮਾ ਵੀ ਪੂਰਾ ਹੀ ਚੱਲਦਾ, ਉੱਧਰ ਹੋ ਜਾਊਗਾ ਇਕੱਠਾ, ਮਾ ਤੰਗਲੀ ਗੱਲ ਕੱਢ ਦੂੰਗੇ, ਸੌਖਾ ਰਹੂਗਾ ਪਾਣੀ ਮਾ। ਉਹ ਕੰਮ ਉਲਟਾ ਹੋ ਗਿਆ, ਉਹ ਰੂਟਾਵੇਟਰ ਨੇ ਉੱਥੇ ਵਿੱਚੇ ਰਲਾ ਤਿਆ ਉਹਦੇ ਗਾਰੇ ਦੇ, ਪਾਣੀ ਹੈ ਨਹੀਂ ਤਾਂ ਉੱਥੇ ਇੰਨਾ, ਉਹ ਵਿੱਚ ਰਲਣੇ ਕਰਕੇ ਉੱਥੇ ਧਲੀ ਉੱਚੀ ਹੋ ਗਈ ਬਾਈ। ਉੱਚੀ ਹੋਣੇ ਕਰਕੇ ਹੁਣ ਅੱਜ ਅੱਜ ਬਾਕੀ ਆਪਣੇ ਕੋਲ ਨੌਕਰ ਆ ਗਿਆ ਬਾਈ, ਨੌਕਰ ਲੱਗਿਆ ਵਾ ਸਵਾਰਨ, ਘੰਟਾ ਹੋ ਗਿਆ ਵਿਚਾਰੇ ਨੂੰ ਲੱਗੇ ਨੂੰ, ਖਾਸੀ ਧਲੀ ਤੀ ਕੁਛ ਵਿੱਚ ਮੈਂ ਵੀ ਆਇਆ ਝੁੱਟੀ ਮਰਵਾ ਕੇ ਘੰਟੇ ਦੀ, ਮਾੜੀ ਮੋਟੀਆਂ ਧਲੀਆਂ ਜਿਹੀਆਂ ਜਿਹੜੀਆਂ ਮੈਂ ਉਹ ਦੂਏ ਜਿੰਦਰੇ ਜੇ ਗੱਲ ਕਰੀਆਂ, ਜਿਹੜੀਆਂ ਡੋਲਾਂ ਪਾਣੇ ਵਾਲਾ ਜਿੰਦਰਾ ਹੁੰਦਾ ਹੱਥਾਂ ਵਾਲਾ। ਬਾਕੀ ਆਪਾਂ ਨੇ ਰੋਟੀ ਖਾ ਲਈ ਹੁਣ, ਨੌਕਰ ਨੂੰ ਵੀ ਖਿਲਾਤੀ ਰੋਟੀ, ਉਹ ਲੱਗਿਆ ਵਾ ਸਵਾਰਨ, ਰਹਿ ਗਿਆ ਥੋੜ੍ਹਾ ਜਿਹਾ ਕੰਮ, ਅੱਧੇ ਘੰਟੇ ਦਾ ਕੰਮ ਰਹਿ ਗਿਆ ਉਹਦੇ ਪਾ। ਬਾਕੀ ਇੱਕ ਖੇਤ ਮਾ ਹੋਰ ਪਿਆ ਉਹ ਕਬਾੜ ਮਾ, ਉਹਨੂੰ ਪਹਿਲਾਂ ਹੀ ਤੰਗਲੀ ਗੱਲ ਕੱਢਦੇ ਨਹੀਂ ਫੇਰ ਬਰਾਨ ਕਰੂਗਾ ਉਹ ਵੀ। ਸੁੱਖੂ ਕਢਵਾ ਦੀ ਉਹ ਤੰਗਲੀ ਗੱਲ ਬਾਈ, ਉਹ ਚਰੀ ਲੱਗ ਵਾਲੇ ਦੋੜੇ ਨੂੰ ਪਿਆ। ਹੂੰ ਠੀਕ ਆ। ਬਾਕੀ ਆਪਾਂ ਕਰਦੇ ਹਾਂ ਹੁਣ ਫੇਰ ਕੱਦੂ, ਇੱਕ ਕਿੱਲਾ ਭਰਿਆ ਖੜਿਆ। ਬਾਕੀ ਇੱਕ ਇੱਕ ਦੋੜੇ ਮਾ ਤੇ ਰਾਤ ਆਪਾਂ ਨੇ ਕੱਦੂ ਕਰਿਆ ਤਾ, ਉਹਦਾ ਪਾਣੀ ਉਤਰ ਗਿਆ ਬਾਈ, ਖੱਡ ਪੈ ਗਿਆ। ਗਿਆਰਾਂ ਵਜੇ ਤਾਂ ਮੈਂ ਹੀ ਗਿਆ ਖੇਤ ਮਾ ਤੇ ਬਾਈ, ਤੇ ਬਾਅਦ ਖੱਡ ਪਈ ਹੈ, ਕਦ ਪਈ ਹੈ ਗਿਆਰਾਂ ਵਜੇ ਤਾਂ ਪਾਣੀ ਖੜਿਆ ਤਾ ਪੂਰਾ ਐਨ, ਖੱਡ ਖੁੱਡ ਵੀ ਨਹੀਂ ਤੀ ਹੈ। ਔਰ ਨਾਲੇ ਐਂ ਟਾਇਰ ਫੇਰ ਕੇ ਸਵਾਰ ਕੇ ਟਰੈਕਟਰ ਗੈਲ ਦੱਬਤੀ ਤੀ ਖੱਡ ਪੂਰੀ, ਮੈਂ ਫੇਰ ਪੈ ਗਈ, ਪਤਾ ਨਹੀਂ ਕਿਸ ਤਰ੍ਹਾਂ ਪਈ ਗਿਆ। ਹੁਣ ਬੰਦ ਕਰਕੇ ਆਟੋਮੈਟਿਕ ਔਨ ਕਰਿਆ ਤਾਂ ਟਿਊਬਵੈੱਲ ਦਾ ਪਰਲੀ ਲਾਈਨ ਆਣੀ ਤੀ ਲਾਈਟ, ਲਾਈਨ ਮਾ ਉਹ ਲਾਈਟ ਆਈ ਓ ਨਹੀਂ ਹੈ, ਪਤਾ ਨਹੀਂ ਖਰਾਬ ਖਰੂਬ ਹੈ, ਫਲਟ ਹੈ ਕਿਤੇ, ਕਿਆ ਚੱਕਰ ਹੈ। ਆਹ ਦੇਖੋ ਖਾਲੀ ਹੋ ਗਿਆ, ਜਮਾਂ ਹੀ ਪਾਣੀ ਨਹੀਂ ਰਿਹਾ ਇਹਦੇ ਮਾ, ਸਾਰਾ ਪਾਣੀ ਉਤਰ ਗਿਆ। ਉਹ ਥੱਲੇ ਵਾਲੇ ਕਿੱਲੇ ਮਾ ਆਪਾਂ ਨੇ ਕੱਦੂ ਕਰੀ ਵੀ ਹੈ। ਬਾਕੀ ਉਹ ਲੱਗ ਰਿਹਾ ਨੌਕਰ ਉੱਪਰ ਤੇ ਨਾ ਜੀਰੀ ਲੱਗੀ ਵੀ ਦੇਖੋ ਪੜੋਸੀਆਂ ਦੀ, ਉਹ ਗੰਨੇ ਵਾਲੇ ਖੇਤ ਤੇ ਬਾਈ। ਉਹਨਾਂ ਨੇ ਮਾਰ ਕੇ ਸੁਹਾਗਾ ਨਾ ਸਪੀਡ ਮਾ ਵੀ ਕਬਾੜ ਸਾਰਾ ਬਾਹਰ ਨਿਕਲ ਜੂਗਾ ਸੁਹਾਗੇ ਗੱਲ ਪਾਣੀ ਮਾ ਉੱਪਰ ਨੂੰ ਡੋਲ ਨੂੰ ਸਾਰਾ ਉਹ ਮਾਰੇ ਖੇਤ ਮਾ ਢੇਰੀ ਕਰਤੀ। ਹੁਣ ਤਾਂ ਐਂ ਤਾਂ ਮੈਂ ਕਿਹਾ ਚੱਲ ਪਾਣੀ ਮਾ ਉੱਪਰ ਤੈਰ ਗਿਆ, ਉਹ ਗੰਨੇ ਦੇ ਲਾਗ ਲੱਗ ਜੂਗਾ, ਮੈਂ ਕਿਹਾ ਤੰਗਲੀ ਗੱਲ ਕੱਢ ਦੂੰਗਾ। ਉਹ ਉੱਥੇ ਹੋ ਗਿਆ ਇਕੱਠਾ, ਵਿੱਚੇ ਗਾਰੇ ਨੂੰ ਘੁਲ ਗਿਆ, ਨਿਕਲਿਆ ਹੀ ਨਹੀਂ ਬਾਹਰ। ਹੁਣ ਕਹੀ ਗੱਲ ਖਾਸੀ ਧਲੀ ਆ ਉਹ, ਕਹੀ ਗੱਲ ਚੱਕ ਚੱਕ ਕੇ ਮੈਂ ਇਹਨੂੰ ਉੱਪਰ ਡੌਲ ਪਰ ਰੱਖਦੇ, ਨਾਲੇ ਡੌਲ ਉੱਪਰ ਬੰਨ ਹੋ ਜੂਗੀ ਇਹਨਾਂ ਦੀ ਸਵਾਰ ਕੇ ਵੀ ਬਰਾਨ ਕਰਦੇ ਪਾਣੀ ਪੂਣੀ ਵੀ ਕਣਕ ਕੁਣਕ ਮਾ ਵੀ ਆਈ ਜਾਂਦਾ। ਆ ਰਿਹਾ ਪਾਣੀ ਕਿ ਬੰਦਾ। ਬਾਕੀ ਇਹਦੀ ਕਰਦੇ ਹਾਂ ਆਪਾਂ ਕੱਦੂ ਹੁਣ, ਬੰਦਾ ਨਹੀਂ ਚਲ ਆ ਜੂਗੀ ਲਾਈਟ। ਹਲੀ ਮੈਂ ਵੀ ਪਾਣੀ ਘੱਟੇ ਦਾ ਨਹੀਂ ਹੋ ਗਿਆ ਨਹੀਂ, ਖੁੱਲ੍ਹਾ ਹੀ ਰਹਿਣ ਦੇ ਇਹਨੂੰ ਹਲੀ। ਬਾਕੀ ਮੈਂ ਪਰਲੇ ਮੈਂ ਆਪਾਂ ਨੇ ਕੱਦੂ ਕਰਤੇ ਤਾ ਰਾਤ ਬਾਈ, ਮੈਂ ਦੇਖੋ ਪਾਣੀ ਜ਼ਿਆਦਾ ਹੋ ਗਿਆ, ਉੱਪਰ ਤੇ ਤੁਹਾਡੇ ਦਾ ਪਾਣੀ ਉਤਰ ਗਿਆ। ਮੈਂ ਬਾਕੀ ਐਵੇਂ ਘੱਟ ਦਾ ਇਹਦੇ ਮੈਂ ਪਾ ਦੇ ਮੈਂ ਪਾਣੀ ਖੋਲ ਕੇ ਨੱਕਾ। ਪਹਿਲਾਂ ਹੈ ਨਹੀਂ ਤਾਂ ਕੱਦੂ ਜੋਗਾ ਪਾਣੀ ਮੈਂ ਰਾਤ ਤਾਂ ਹੈ ਤਾਂ ਰਾਤ ਰਾਤ ਮੈਂ ਖਾ ਖੂ ਗਿਆ ਕੁਛ। ਉਹ ਪਰਲਾ ਵੀ ਭਰਿਆ ਵਾ ਤਾਂ ਉਹ ਵੀ ਹੁਣ ਖੁੱਡਾਂ ਖੁੱਡਾਂ ਜਿਹਾ ਰਹਿ ਗਿਆ ਪਾਣੀ ਪੰਜ ਕਨਾਲ ਮੈਂ। ਹੁਣ ਦੇਖੋ ਇਹਦੇ ਮੈਂ ਵੀ ਘੰਟਾ ਕੁ ਚੱਲੂਗਾ ਮੋਟਰ, ਚੱਲ ਗਿਆ ਹੋ ਜੂਗਾ ਫਿਰ ਕੱਦੂ ਜੋਗਾ। ਇੰਨਾ ਆਪਾਂ ਇਹਦੀ ਕੱਦੂ ਕਰਦੇ ਹਾਂ, ਲਾਈਟ ਆ ਜੂਗੀ। ਬਾਕੀ ਉਹ ਨਾ ਆਈ ਲਾਈਟ, ਵੈਸੇ ਆਊਗੀ ਤਾਂ ਹੈ ਨਹੀਂ, ਫਿਰ ਇਹਦੇ ਮਾ ਆਊਗੀ ਚਾਰ ਵਜੇ, ਆਹ ਚਲਾ ਲੂੰਗੇ ਫਿਰ। ਕੱਦੂ ਦਾ ਆਪਣਾ ਪਿਆ ਹੀ ਇੰਨਾ ਕੱਲ੍ਹ ਜੋਗਾ ਵੀ ਹੈ। ਬਾਕੀ ਆਪਾਂ ਨੇ ਕਰ ਦੇਣਾ ਹੋਰ ਕਿੱਲਾ ਡੇਢ ਕਿੱਲਾ ਦੋ ਕਿੱਲਾ ਹੈ ਨੀ। ਕਿਹੜੇ ਮੈਂ ਛੱਡੀ ਉਹਦੇ ਬਾਅਦ ਪਾਣੀ ਉਹੀ ਕਿੱਲਾ ਕਰੀਏ ਪਰਲਾ। ਚਲ ਉਹ ਕਰ ਲਓ, ਲਾਣਾ ਤਾਂ ਹੀ ਆ ਦੋ ਦਿਨ ਅੱਗੇ ਪਿੱਛੇ ਕੁਛ ਨਹੀਂ ਹੈ ਨੀ। ਆ ਫਿਰ ਆਹ ਨਵੇੜ ਕੇ ਮੈਂ ਕਹਿੰਦਾ ਪਰਾਂ ਤੇ ਸ਼ੁਰੂ ਕਰਦੇ ਹਾਂ, ਪਹਿਲਾਂ ਆਹੀ ਨਵੇੜ ਲੈਂਦੇ ਹਾਂ ਨੀ ਹੈਂ। ਚਲੋ ਦੇਖਦੇ ਹਾਂ ਬਾਈ, ਸ਼ਾਇਦ ਇਹਨਾਂ ਵਿੱਚੇ ਛੱਡ ਲਈਏ ਆਪਾਂ ਪਾਣੀ। ਇਹਦੇ ਵਿੱਚ ਵੀ ਗੰਨਾ ਦਾ ਆਪਣੇ ਪਾ ਬਾਅਦ ਤੇ ਤਾਂ ਆਪਾਂ ਨੇ ਗੰਨਾ ਆਪਾਂ ਨੇ ਚੱਕ ਤਿਆ ਬਈ ਸਾਰਾ, ਨਾ ਲੇਬਰ ਮਿਲਦੀ ਬਈ ਟਾਈਮ ਪਾ, ਨਾ ਪਰਚੀ ਮਿਲਦੀ ਟਾਈਮ ਪਾ, ਬਰਾਨੀ ਹੋ ਹੈ ਤਾਂ। ਬਾਕੀ ਜੇ ਪਾਣੀ ਹੋਵੇ ਕੋਈ ਲੋੜ ਵੀ ਨਹੀਂ ਹੈ ਗੰਨੇ ਦੀ। ਪਾਣੀ ਦਾ ਆਪਣੇ ਪਾ ਦੋ ਬੋਰਾਂ ਕਰਕੇ ਪਾਈਪ ਲਾਈਨ ਦਬੀ ਵੀ ਕਰਕੇ ਕੋਈ ਦਿੱਕਤ ਨਹੀਂ ਆਉਂਦੀ, ਖੈਰ ਠੀਕ ਠਾਕ ਚੱਲੀ ਜਾਵੇ ਜੇ। ਬਾਕੀ ਇੱਕ ਬੋਰ ਪਤਾ ਜਿਹੜਾ ਆਉਂਦਾ ਨਹੀਂ ਫਿਰ ਇੰਨੇ ਕਿੱਲੇ ਮਾ ਜੀਰੀ ਮੌਕਾ ਏ। ਚਲੋ ਜੀ, ਇਹਨਾਂ ਵੀ ਪਾਣੀ ਪਾ ਕੇ ਨਾ ਮਾੜਾ ਜਿਹਾ ਸੁੱਕੂ ਕੋਈ ਧਲੀ ਜਿਤਨਾ ਉੱਚੀ ਜੀ ਹੈ ਡੋਲ ਦੇ ਉੱਪਰ ਉਹ ਥੋੜ੍ਹੀ ਜਿੰਦਰੇ ਜਿਹੀ ਗੱਲ ਬਹੁਤ ਵਧੀਆ ਹੋਆ ਲੀਲੀ ਖਿੱਚੋ ਜਾ ਉੱਪਰ ਤੇ ਐਨ ਸੈੱਟ ਹੋ ਜਾ। ਹੂੰ ਹੈ ਬਾਈ, ਕਹੀ ਨਾਲੋਂ ਬਹੁਤ ਵਧੀਆ, ਨਾ ਜ਼ੋਰ ਲੱਗਦਾ ਔਰ ਲੇਵਲ ਇਹੋ ਜਿਹਾ ਕਰਦਾ ਨਾ, ਐਂ ਗੱਲੇ ਛੱਡ ਦੇ। ਚਲੋ ਮਾਰੀਏ ਫਿਰ ਆਪਾਂ ਸਲਫ ਬਈ ਨੀਲੇ ਘੋੜੇ ਨੂੰ। ਆ ਖੜਿਆ ਆਪਣਾ ਨੀਲਾ ਘੋੜਾ। ਆ ਜ਼ੋਰ ਦਾ ਤਾਂ ਪਤਾ ਹੀ ਨਹੀਂ ਹੈ ਮਿੱਤਰੋ ਕਿੰਨਾ ਕੁ ਜ਼ੋਰ ਹੈ ਚੋਬਰ ਚ। ਹੈਂ, ਕਵਰ ਤਾਰ ਤੇ ਆਪਾਂ ਨੇ ਦੇਖੋ ਬਈ ਕਿਹੋ ਜਿਹੀ ਲੱਗ ਰਹੀ ਲੱਟਾਂ। ਹੂੰ ਹੈ ਬਈ। ਚਲੋ ਜੀ, ਮਾਰਦੇ ਹਾਂ ਆਪਾਂ ਸਲਫ। ਚਾਹ ਲਈ ਸੁੱਖੋ ਅੱਧੇ ਘੰਟੇ ਤੱਕ।
ਟੇਬਲ ਲਿਆ ਚੱਕ ਓਏ ਮੁੰਡਿਆ, ਰੋਟੀ ਖਾਈਏ। ਆਪਾਂ ਖਾਣੇ ਹੁਣ ਟੇਬਲ ਲਾ ਕੇ ਰੋਟੀ।
ਕਿਆ ਕਹਿ ਕੱਲ ਮੈਂ ਤੈਨੂੰ
ਇਹ ਆ ਗਿਆ ਸਾਡਾ ਟੇਬਲ।
ਓਪੋ ਵਾਲੇ
ਲਿਆ ਟਿਫਨ ਲਿਆ ਚੱਕ ਕੇ, ਛੇਤੀ ਲਿਆ, ਕੱਦੂ ਕਰੀਏ ਫਿਰ। ਲਿਆ ਲਿਆ ਲਿਆ, ਦਮ ਦਮ ਲਿਆ, ਬੱਦਲ ਹੋ ਗਿਆ, ਫਿਰ ਮੀਂਹ ਆ ਜਾਣਾ। ਉਹ ਦੇਖ ਡੌਲ ਬੰਨਤੀ ਸ਼ੰਭੂ ਨੇ। ਹੂੰ ਖੋਲ ਫਿਰ। ਕਿਆ ਦਾਲ ਭਾਜੀ ਆ। ਹੂੰ
ਦਾਲ ਹੈ।
ਹਾਂ, ਇਹ ਨਿੰਬੂ ਦਾ ਅਚਾਰ ਹੈ। ਹੁਣ ਕਿਆ ਨਿਕਲੂਗਾ ਆਈਟਮ? ਹਾਂ, ਖੋਲ ਇਹਨੂੰ। ਇਹ ਦਾਲ ਆ ਗਈ ਮਸਰਾਂ ਦੀ। ਹੂੰ ਆਏਗਾ ਰੋਟੀ ਚੱਕ ਕੇ ਇੱਧਰ ਰੱਖ ਦੇ। ਕਿਆ ਫਾਇਦਾ ਹੋਇਆ ਠੰਡਾ ਦੀ ਆ ਗੇਰ ਦਿਆ ਤਲਾ। ਇਹ ਉਠਾ ਦੇ ਨਾ ਕੁੰਡਾ ਸਾ ਇਹ ਉਠਾ। ਬਸ ਰੋਟੀ ਉੱਧਰ ਰੱਖ ਦੇ ਮੰਜੇ 'ਤੇ, ਖੋਲ ਕੇ ਢੱਕਣ ਖੋਲ ਦੇ ਬਸ। ਚਲੋ ਠੀਕ ਹੈ ਜੀ, ਖਾਈਏ ਖਾਣਾ।
ਲੋ ਬਈ, ਆ ਗਈ ਲੇਬਰ। ਵਾਹ, ਤੇ ਖਾਸੀ ਖਾਸੀ ਪਾਂਟ। ਚਾਹ ਆਪਾਂ ਨੇ ਪਿਲਾਈ ਨੇ ਇਹਨਾਂ ਨੂੰ ਹਲੇ। ਬਾਕੀ ਬੱਦਲ ਦੇਖੋ ਹੋਇਆ ਖੜਿਆ, ਪੂਰਾ ਮਾਰ ਰਿਹਾ ਜ਼ੋਰ। ਹੂੰ ਬਾਕੀ ਉਹ ਲਿਆਂਦਾ ਆਪਾਂ ਨੇ ਇੱਕ ਜੌਨ ਡੀਅਰ ਉਨਾਹਠ ਗਿਆਰਾਂ। ਹੈਂ, ਕੱਦੂ ਦਾ ਨਿਬੇੜ ਤੇ ਆਪਾਂ ਨੇ ਚਾਰ ਕਿੱਲੇ ਕੱਦੂ ਦੇ ਕਰਕੇ ਰੱਖ ਤੇ ਲਾਈ ਜਾਊਂਗੀਆਂ ਹੁਣ ਇਹ। ਸ਼ੰਭੂ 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 ਸਪਰੇ ਤੇ ਰਹਿ ਗਈ ਹੋਣੀ ਭੈਣ ਚੋਦ ਹਨੇ। ਹਾਂ, ਇਸ ਪਰ ਇਹ ਰਹਿ ਗਈ ਰੋਲ ਆ ਤਾਂ ਥੋੜੀ ਹੀ ਹੈ, ਇਸ ਪਰ ਮਾਰ ਦੇਂਗੇ। ਹੂੰ ਬਹੁਤ ਵਧੀਆ। ਚਲੋ ਜੰਮ ਰਿਹਾ ਨਾਲੇ ਸਾਲਾ ਰੁਕ ਜਾਏਗਾ। ਹੂੰ ਬਾਅਦ ਵਿੱਚ ਵੀ ਲੱਗ ਜਾਏਗੀ ਇਸ ਪਰ। ਦੇਖੋ ਪਾਣੀ, ਟੋਬੇ ਵਾਲੇ ਖੇਤ, ਟੋਬੇ ਵਾਲੇ ਖੇਤ ਕਹਾਂ ਇਹਨੂੰ, ਟੋਬੇ ਵਾਲੇ ਖੇਤ ਡੂੰਘੇ ਆ ਨੇ। ਪਹਿਲਾਂ ਤਾਂ ਬਹੁਤ ਡੂੰਘੇ ਤੇ ਨੇ ਉਹ ਪਰਾਂ ਪੰਜ ਕਨਾਲਾਂ ਮਾ ਤੇ ਮਿੱਟੀ ਖਾਸੀ ਉੱਚੀ ਤੀ ਉਹ ਪਰਾਂ ਤੇ ਖਿੱਚ ਕੇ ਇਹਨੂੰ ਦੋ ਕਿੱਲਿਆਂ ਮਾ ਗੇਰੀ ਮਿੱਟੀ, ਫੇਰ ਪਾਣੀ ਉਤਰਦਾ ਹੋਇਆ ਤਾ ਇਨਕਾ ਪਰਾਂ ਨੂੰ। ਵੀ ਪਰਾਂ ਤੇ ਉਹਨਾਂ ਸੈਣੀਆਂ ਨੇ ਗੰਨੇ ਵਾਲਿਆਂ ਮਾ ਉੱਚਾ ਕਰਦੀ ਹੈ, ਇਹ ਫੇਰ ਨਹੀਂ ਉਤਰਦਾ ਇਨਕਾ ਪਾਣੀ ਬਈ। ਇਹ ਵੀ ਇਨਮਾ ਚਾਰ ਚਾਰ ਤਿੰਨ ਤਿੰਨ ਚਾਰ ਚਾਰ ਉਂਗਲ ਨਾ ਮਿੱਟੀ ਗਿਰ ਜਾ, ਫਿਰ ਪਾਣੀ ਸਾਰਾ ਤਕਰੀਬਨ ਉਤਰਦਾ ਹੋ ਜਾ ਇਨਕਾ। ਖੜਾ ਥੋੜਾ ਹੀ ਹੈ ਪਾਣੀ, ਬਸ ਮਿੱਟੀ ਗਿਰ ਜਾ ਨਾ ਚਾਰ ਚਾਰ ਉਂਗਲ, ਐਨ ਵਧੀਆ ਲੈਵਲ ਬਣ ਜਾ, ਜਾਣੀ ਪਾਣੀ ਨਹੀਂ ਫਿਰ ਰੁਕਣੇਗਾ ਹੈ ਬੂੰਦ ਵੀ। ਇਹ ਕਣਕਾਂ ਦਾ ਪਤਾ ਹੀ ਹੈ ਬਈ ਤੁਹਾਨੂੰ, ਜਿੱਥੇ ਚਾਰ ਦਿਨ ਪਾਣੀ ਖੜਿਆ ਨਹੀਂ ਯਾਰ, ਕਣਕ ਡੱਡੂ ਵਰਗੀ ਹੋਈ ਨਿਕਲੀ।
ਲਾ ਤੀ ਮਿੱਟੀ ਲੋਲ ਦਾ ਉਹ ਚੇਪਾ ਠੀਕ ਰਹਿੰਦਾ ਇਸ ਪਾਣੀ। ਹਾਂ, ਚੇਪਾ ਠੀਕ ਠੀਕ ਦਾ। ਹਾਂ, ਖਾਈ ਤਾਂ ਨਹੀਂ ਸੂਰਾਂ ਨੇ ਤਾਂ
ना आज नहीं तो बस कुछ
ਦਿਨੋਂ ਮਾ
हाँ तो मारा कि मारा तुमने मार दिया तो
ਹੈਂ ਸੂਰ ਮਾਰ ਦਿਆ।
हाँ मारा होगा। अरे पर करांगड़ का खेत खोद दिया।
ਉੱਪਰਾਂ ਤੋਂ ਫਿਰ ਜੰਗਲ ਹੈ ਵੀ, ਨਦੀ ਮਾ ਤੋਂ ਹੋਣਗੇ ਪਰਾਂ।
आहो जंगल तो है भाई, ये तो कम रह गया बड़का में जंगल, ये तो बहुत कम हो गया।
ਹੂੰ, ਆਓ ਕੰਮ ਹੋ ਗਿਆ ਉਦੋਂ। ਆਪਾਂ ਵੀ ਪਾਣੀ ਉਤਰ ਗਿਆ ਤਾਂ ਇੱਕ ਸਵੇਰੋਂ ਰਾਤ ਸਵੇਰ ਮੈਂ ਰਾਤ ਗਿਆਰਾਂ ਵਜੇ ਗਿਆ ਉਰੇ ਤੇ ਕੱਦੂ ਕਰਕੇ ਇੱਕ ਹੀ ਤਰਲੇ ਕਿੱਲੇ ਕੀ।
हम्म अच्छा
ਪਹਿਲਾਂ ਇਸਕੇ ਕਰੀ ਡੇਢ ਕਿੱਲੇ ਹੀ, ਫਿਰ ਤਰਲੇ ਕਿੱਲੇ ਹੀ ਕਰੀ।
ये बना गाड़ी पानी करी आप ये खेत लग जाना जी पानी हो जा दो दिन पीछे पीछे पहले ना फिर बहान बहन बैठ जाओ वहाँ फिर लग जाओ फिर क्या फायदा। सारी का दिन वर्गी तो बहुत दिन लग गया है।
हाँ, नहीं, कल ਨੂੰ पानी छोड़ देंगे, अगले दिन कद्दू कर देंगे।
चल छोड़ दे भी हम देखे जाएंगे
हम्म
लाइन जाने बस और क्या तीन चार का काम जा था मापा दब्बी सी पर आई।
नहीं, पानी पता पता क्या था जी, पानी छोड़ के ना पानी खेत में फिर जा खड़ा रहा, एक तो ਕੋਲੇ ਹੁਣ ਸੀ ਪੜ ਜਾਣ ਵਾਲੇ ਔਰ ਗੈਲ ਫਿਰ ਆਪਣਾ ਘੰਟਾ ਕੁ ਟਵੈਲ ਚਲਾ ਜਦੀ ਪਾਣੀ ਆਉਣਾ ਕੱਦੂ ਕਰਦੇ।
हम्म आहो फिर छोड़ दे छोड़ दे फिर। हाँ हो जा और जा ना लाइट का कोई भरोसा नहीं है।
ਹੋਰ ਇਹ ਘੜੀ ਮੈਂ ਲਾਈਟ ਤੈਨੂੰ ਪਤਾ ਹੀ ਹੋ ਇਹ ਕੈਂ ਪਰ ਦੌੜ ਲਈ ਦੇਖ ਲੈ ਆਈਓ ਨਹੀਂ ਦੁਬਾਰਾ ਦੌੜ ਕੇ ਲਈ।
कल नहीं तो रही ने और साइड ट्वेल्व चल गया वो नहीं कहीं चलिया दोनों में तो कोई सा नहीं चलिया।
ਹੂੰ,
अरे पर फिर अपना निपटा
ਉਹੀ तो बात है।
बगाने का काम आयो।
ਹੂੰ, ਔਰ ਫਿਰ ਹੋਰ ਹੈ ਇੱਕ ਅੱਧੇ ਵੀ ਇੱਕ ਦਿਨ ਪਹਿਲਾਂ ਕਰੀ ਜਾ ਇਸ ਗੱਲ ਵੀ ਅਗਲੇ ਦਿਨ ਲਗਾ।
आहो कर बैठ जा
ਹੋਰ ਫਿਰ ਲੈ ਲਈ ਸੀ ਮੈਂ ਪਿੱਡੇ ਟਿਕਦੇ ਸਵੇਰ ਨੂੰ ਪਾਣੀ ਛੋੜ ਕੇ ਅਗਲੇ ਦਿਨ ਕੱਦੂ ਕਰ ਦੇਂਗੇ। ਇਹ ਦੋ ਦਿਨ ਕਾ ਸਰ ਪੇ ਪੜਿਆ ਕੱਦੂ ਵਾਲੀ।
आओ
ਠੀਕ ਨਹੀਂ ਨਹੀਂ ਕਰਾਂਗੇ ਪਹਿਲਾਂ ਦੋ ਕਿੱਲੇ ਵਾਂਗੂ।
ਉਹ ਤੇ ਨਿਬੇੜਾਂ ਪਹਿਲਾਂ ਵਾ, ਫਿਰ ਪਰਾਂ ਦੇ ਘਰਾਂ ਕੰਨੀ ਤੇ ਸ਼ੁਰੂ ਹੋ ਜਾਂਗੇ। ਹੈਂ, ਪਹਿਲਾਂ ਨਹੀਂ ਕਰ ਲੈ ਕਿੱਲੇ। ਨਹੀਂ ਨਹੀਂ, ਪੌਦ ਫਿਰ ਉਹ ਲੱਗਣੀ ਨਾ ਇਹਨੂੰ, ਪੌਦ ਦਾ ਵੀ ਚੱਕਰ ਹੈ तो इतना हो जाएगी। वो पौध बदा भी कम है उसका, वो भी फर्क है। पिछले साल नहीं देखा, पिछले साल भी तो छोटी होती, बदा कम है वो, बीज का फर्क हुआ।
कोई दिक्कत।
इतना तो हो जाएगी। आज फिर खाद गेर दिया मैंने उसमें। और ली क्यारी में ਗੱਡੀ ਗੱਡੀ तो बहुत खड़ी आ। हाँ ना गिरा खाद आज फिर, और उस क्यारी में नहीं गिरा मैंने, बड़ी सी में वहाँ बड़ी बतेरी है, माँ क्या लोड़ा। हाँ ਬੱਦਲ कैसी घटा खड़ी देख ਬੱਦਲ की। हाँ
हम्म।
कैसा भी बार। हम्म ਉਧਰ ਰੇਜਰ ਨਾਲ ਕਿੱਡਾ ਖਦਾਨ ਪਾਇਆ ਵਾ ਬਈ। ਉਰੇ ਥੱਲੇ ਲਾ ਦੇ ਭਰ ਕੇ ਦੋ ਹੂੰ ਹੈ ਨੀ, ਥੱਲੇ ਲਾ ਕੇ ਨਾ ਫਿਰ ਉਸਕੇ ਉੱਪਰ ਮਿੱਟੀ ਲੱਗ ਜਾਏਗੀ ਹੋਰ ਗੱਲ ਇਹ ਫਿਰ ਪੂਰਾ ਉਹ ਫੜਨੇ ਕੀ ਨਹੀਂ, ਹਟਾਂਗੇ ਨਹੀਂ ਗਿਰਨੇ ਕੀ।
ਚਾਦਰ ਦਾ ਟੁਕੜਾ ਹੀ ਲਾ
ਚਾਦਰ ਦਾ ਟੁਕੜਾ ਤਾਂ ਹੈ ਨਹੀਂ, ਉਹ ਇੱਟ ਪਈ ਤੇ ਇੱਟ ਕੱਢੋ।
ਕੱਢਦੇ ਹਾਂ।
ਹੂੰ ਆਹ ਧਨੀਆ ਜਿਹਾ ਲੱਗਿਆ ਵਾ ਸਵੇਰੇ, ਇਹਨੂੰ ਸਵਾਰਨਾ ਪੈਣਾ, ਧਣੀ ਹੋਈ ਪਈ ਆ। ਸਵਾਰਨਾ ਪਹਿਲਾਂ ਇਹਨੂੰ ਇੱਕ ਮਾਈ ਪਾ ਚੇਪਾ ਲਾ ਦੀ ਡੋਲ ਪਾ ਜਿਹੜੀ ਉਹ ਉਹ ਡੋਲ ਹੈ ਇਹ ਪਾ ਮਾਂ ਚੇਪਾ ਲਾ ਦੀ ਉਰਲੀ ਸਾਈਡ ਮਾ ਉਹਦੇ ਲੱਗ ਲੱਗ ਥੋੜ੍ਹੀ ਥੋੜ੍ਹੀ ਜਿਹੀ ਹੈ ਉੱਚੀ ਜਿਹੀ। ਮੈਂ ਇਹਦੇ ਡੋਲ ਦੇ ਉੱਪਰ ਲਾ ਦੀ ਚੇਪਾ ਇੱਕ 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 ਚੇਪਾ ਮਾਈ ਪਾ ਧਰ ਜਿਹੜੀ ਉਹ ਗਈ ਹੈ ਡੋਲ ਪਰਾਂ ਰੇਜਰ ਪਰ ਗੱਲ ਹਿੱਲਣੇ ਦੀ ਨਹੀਂ ਕੋਈ ਗਿੱਲਾ ਚੇਪਾ ਲੱਗ ਗਿਆ ਜਿੱਥੇ ਇੱਕ ਵਾਰ ਕਿ ਮਿੱਟੀ ਦਾ ਫਿਰ ਪਾਣੀ ਮਾ ਪੁਰੀ ਜਾ ਨਾ। ਬੈਂਗਣਾਂ ਦੇ ਬੂਟੇ ਕੱਟਣਾ ਦੇ।
ਲਓ ਜੀ, ਲੇਬਰ ਨੂੰ ਛੱਡਣ ਜਾ ਰਿਹਾ ਸੁੱਖੂ। ਲਾ ਤਿਆ ਬਈ ਅੱਧਾ ਕਿੱਲਾ। ਪਕੜ ਕੇ ਬੈਠੇ ਕਰੋ ਬਚਾ ਕੇ। ਬੰਨੀ ਬੈਠ ਜਾ, ਪੈਰ ਲਟਕਾ। ਹਾਂ ਬੈਠ ਜਾ, ਬੈਠ ਜਾ। ਨਾ ਠੀਕ ਆ, ਬੈਠ ਜਾ।
ए पर हो ले।
ਏ ਸੁਮਨੀ ਪੂਰਾ ਬੈਠ ਜਾ। यहाँ एक दूर है, है जगह पूरा बैठ, पूरा आ जानी जगह, यहाँ बैठ।
हाँ बैठ।
ਉਰੇ ਨੂੰ ਹੋ ਜਾ ਥੋੜੀ ਜਿਹੀ ਤੋਂ। ਇਹ ਬੈਠ ਚੱਲ। ਪੈਰ ਪੈਰ ਨੀਚੇ ਲਟਕਾ ਲੈ। ਨਿਊ ਹਾਂ ਬਈ ਲਿਫਟ ਚੱਲ। ਪੱਤੇ ਇਹ ਇਕੱਠੇ ਕਰ ਲੈ ਸ਼ੰਭੂ ਦੇ, ਕਿ ਤੰਗਲੀ ਸੀ ਗੱਲ ਐਸੇ ਫਿਰਦੇ ਇਹ ਪੱਤੇ
ਹਵਾ ਲੱਗ ਲੈਂਦੇ।
ਨਾ ਪੱਤਾ
ਆਹੋ, ਹਵਾ ਲੱਗ ਲੈਂਦੇ ਜਦੋਂ ਅੱਗ ਲਾਵਾਂਗੇ ਨਾ।
ਅੱਗ ਲਾਵਾਗਾ ਨਾ ਇਹਨੂੰ।
ਹਾਂ ਹਾਂ,
ਇੱਕ ਤਾਂ ਇਹ ਤਾਰ ਤੇ ਬਚਾਗਾ, ਇੱਕ ਇਹਨੂੰ ਪੇਡਿਆਂ ਤੇ ਥੋੜਾ ਪਰਾਂ ਨੂੰ ਕਰ ਲਈ।
ਆ ਪਰੇ ਪਰੇ ਕਰ ਦਾਂਗੇ।
ਹਾਂ ਚਾਹੇ ਪਰਾਂ ਖੇਤ ਮਨੂੰ ਘੇਰ ਲਈ।
ਹਾਂ।
ਕਿਉਂ? ਲਓ ਜੀ, ਪੱਟਤੀ ਸਾਰੀ ਬੂਟੀ ਪੱਟੀ ਕਰਤੀ ਸਾਫ ਸਫਾਈ ਐਨ। ਪੱਤੇ ਪੁੱਤੇ ਜੋ ਜਿਹੜੇ ਖਿੰਡੇ ਮੈਂ ਸਭ ਇਕੱਠੇ ਕਰਕੇ ਸਾਫ ਸਫਾਈ ਕਰ ਦੇਣੀ ਆਪਾਂ ਨੂੰ ਬਈ ਐਨ।
ਪੱਤੇ ਝੜੀ ਜਾਣਗੇ ਜਮੋਇਆਂਗੇ, ਇਹ ਤਾਂ ਜਮੋਏ ਲੱਗ ਗਏ ਨੇ ਬਾਬਾ ਜੀ। ਉਹ ਦੇਖ, ਪੰਦਰਾਂ ਦਿਨ ਥਾਈ ਪੂਰਾ ਗੰਦ ਪੈਣ ਲੱਗ ਜਾਣਾ ਵਾ ਜਮੋਇਆਂ ਦਾ, ਫਿਰ ਨਹੀਂ ਤਲੇ ਬੈਠ ਹੁੰਦਾ ਇਨਕੇ। ਜਿਤਨਾ ਸੁੱਖ ਹੈ ਉਤਨਾ ਹੀ ਦੁੱਖ ਹੈ ਇਨਕਾ, ਪਰ ਸੁੱਖ ਜ਼ਿਆਦਾ ਬਈ, ਦੁੱਖ ਤੋਂ ਦਸ ਹਫ਼ਤੇ ਕਾ ਇਨਕਾ, ਹਫ਼ਤੇ ਦਸ ਦਿਨ ਮੈਂ ਸਾਰੇ ਝੜ ਲਏ ਫਿਰ। ਛਾਂ ਬਹੁਤ ਕੰਮ ਕੀ ਹੈ ਬਈ ਉਰੇ, ਕਿਤਨੀ ਗਰਮੀ ਹਵਾ ਬਹੁਤ ਵਧੀਆ ਛਾਂ ਹੈ। ਲੋ ਬਈ, ਆਪਾਂ ਆ ਗਏ ਘਰਾਂ। ਸੁੱਖੂ ਵੀ ਆ ਗਿਆ ਟਰੈਕਟਰ ਲੈ ਕੇ। ਕੰਮ ਕਾਰ ਆਪਾਂ ਨਵੇੜਿਆ, ਮੋਟਰ ਚੱਲਦੀ ਹੈ। ਨਹਾ ਧੋ ਕੇ ਜਾ ਕੇ ਆਪਾਂ ਪਾਣੀ ਦੇਖੂਗੇ ਪਰਾਂ। ਲਗਾ ਦੇ ਗੇਟ। ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਆਪਾਂ ਕਰਦੇ ਹਾਂ ਸਮਾਪਤ। ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਜਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਕਰੋ ਜੀ। ਜਿਹਨੇ ਸਬਸਕ੍ਰਾਈਬ ਨਹੀਂ ਕਰਿਆ ਵਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ। ਆ ਗਿਆ ਸੁੱਖੂ।